करोगे फिर कैसे?
जी सर,
ਹਾਂਜੀ ਹਾਂਜੀ, ਉਧਰ
हाँ, ये।
जी सर, अपना नाम बोल के जो अजनाले में जो फ्लड आया हुआ है उसके लिए क्या ਉਪਰਾਲਾ किया जा रहा है अपनी पंजाब नेशनल की तरफ से, क्या कहना चाहोगे आप?
ਦੇਖੋ ਫਰੇਮ ਉਧਰ। ਹਾਂਜੀ, ਨਾਮ ਬੋਲ ਦਿਓ ਪਹਿਲਾਂ ਸਰ ਆਪਣਾ।
आ, नमस्ते जी, मैं कृष्ण कुमार, D G M Punjab national bank से बोल रहा हूँ। अभी जो भीषण स्थिति है बाढ़ की पंजाब में, उसके लिए आ, पंजाब नेशनल बैंक के अधिकारियों एवं कर्मचारियों ने सबने मिल के बेसिकली इंडिविजुअल लेवल पे अपनी सैलरी से आ, अच्छा कंट्रीब्यूशन किया है। हम सब लोगों ने मिल के डिसाइड किया कि हम जो भी हेल्प कर सकते हैं अपार्ट फ्रॉम बैंकिंग सर्विसेज वो हम करें। और इस सिलसिले में कल हम लोग डी सी मैम से भी मिले और उनको चेक्स भी दिए, अपने अच्छा खासा अमाउंट था। और अभी करीब तीन सौ के आसपास जो किट्स हैं वो डी सी अमृतसर के हिसाब से ही जो वहाँ ज़रूरतें हैं लोगों के लिए, वो हम लोग पर्सनली हमारे लड़के जाके वहाँ बांटेंगे और उनको सपोर्ट करेंगे।
सर, क्या सामग्री भेजी जा रही है यहाँ से?
इसमें जो भी हमने सामग्री है, चावल है, खाने के सामानें हैं या दवा है, वो बेसिकली तो एडमिनिस्ट्रेशन के संपर्क में रह के ही हमने इकट्ठा किया है और वो सारी हम अभी ले जाकर डिलीवर कराएंगे। और हम यही आश्वस्त करना चाहते हैं कि हम लोग यहाँ काम कर रहे हैं, हम सर्विसेज में प्रतिबद्ध हैं और जब भी ज़रूरत पड़ेगी हम हमेशा साथ हैं। इसके अलावा बैंक लेवल पे भी बातें चल रही है कि और बड़ा कंट्रीब्यूशन आए तो उसके लिए भी हम लोग बात कर रहे हैं। बट मैसेज ये है कि हम हमेशा साथ हैं, ब्रांच में कहीं भी कभी भी कुछ भी काम होगा हम हमेशा उनके साथ हैं।
अगर वहाँ पे जरूरत पड़े तो और भी राशन भेजा जाएगा आपकी तरफ से?
बिल्कुल भेजा जाएगा सर, कोई इशू नहीं।
ठीक है जी। सर, अपना नाम बोल ਕੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਜਸਮੀਤ ਸਿੰਘ ਗਿੱਲ ਪੰਜਾਬ ਨੈਸ਼ਨਲ ਬੈਂਕ ਤੋਂ। ਅੱਜ ਅਸੀਂ ਆਪਣੇ ਪੰਜਾਬ ਨੈਸ਼ਨਲ ਬੈਂਕ ਦੇ ਬੈਨਰ ਹੇਠ ਸਾਰੇ EMPLOYEES, ਅੰਮ੍ਰਿਤਸਰ ਸਰਕਲ ਦੇ ਜਿੰਨੇ ਵੀ EMPLOYEES, ਇਹਨਾਂ ਦਾ ਵਲੰਟਰੀ ਕੰਟਰੀਬਿਊਸ਼ਨ ਕਰਾ ਕੇ ਇੱਕ ਅੱਛੀ ਹੈਂਡਸਮ ਕਲੈਕਟ ਅਮਾਊਂਟ ਅਸੀਂ ਕਲੈਕਟ ਕੀਤੀ ਸੀ। ਉਹਦੇ ਵਿੱਚੋਂ ਉਹ ਅਮਾਊਂਟ ਨੂੰ ਦੋ ਪਾਸੇ ਵੰਡਿਆ ਗਿਆ। ਐਜ਼ ਪਰ ਡੀਸੀ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਅਨੁਸਾਰ ਕੱਲ ਸਾਡੇ ਸਰਕਲ ਹੈੱਡ ਸਾਹਿਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਇਹਨਾਂ ਨੇ ਇੱਕ ਅੱਛੀ ਅਮਾਊਂਟ ਦਾ ਚੈੱਕ ਡੀਸੀ ਐਡਮਿਨਿਸਟ੍ਰੇਸ਼ਨ ਨੂੰ ਵੀ ਫੜਾਇਆ ਹੈ। ਅੱਜ ਉਹਨਾਂ ਵੱਲੋਂ ਹੀ ਜਿਹੜੀ ਰਿਕੁਆਇਰਮੈਂਟ ਆਈ ਗਈ ਸੀ ਵੀ ਹੜ੍ਹ ਪੀੜਤਾਂ ਵਾਸਤੇ ਜਿਹੜੇ ਵੀ ਬੰਦਿਆਂ ਨੂੰ ਜੋ ਚੀਜ਼ ਚਾਹੀਦੀ ਹੈ, ਕੁਝ ਐਸੇ ਗਾਉਂ ਰਹਿ ਗਏ ਜਿਨ੍ਹਾਂ ਵਿੱਚ ਰਾਸ਼ਨ ਨਹੀਂ ਪਹੁੰਚ ਪਾ ਰਿਹਾ, ਤੇ ਉਸੇ ਉਪਰਾਲੇ ਨੂੰ ਪੂਰਾ ਕਰਨ ਲਈ ਅੱਜ ਪੰਜਾਬ ਨੈਸ਼ਨਲ ਬੈਂਕ ਦੇ ਵਲੰਟੀਅਰਸ ਅਸੀਂ ਸਾਰਾ ਸਮਾਨ, ਜਿੱਦਾਂ ਤੁਸੀਂ ਦੇਖ ਪਾ ਰਹੇ ਹੋ, ਅਸੀਂ ਉਹਨਾਂ ਨੂੰ ਲੈ ਕੇ ਪਹੁੰਚ ਰਹੇ ਹਾਂ।
ਅ, ਜਸਮੀਤ ਜੀ, ਜਿਹੜਾ ਕਿ ਮੇਨ ਰਾਸ਼ਨ ਪਹੁੰਚਣਾ ਚਾਹੀਦਾ ਅੱਗੇ ਪਿੰਡਾਂ 'ਚ, ਉੱਥੇ ਨਹੀਂ ਪਹੁੰਚ ਪਾ ਰਿਹਾ, ਤੁਹਾਡਾ ਉਪਰਾਲਾ ਉੱਥੇ ਤੱਕ ਜਾ ਰਿਹਾ ਹੁਣ?
ਬਿਲਕੁਲ ਜੀ ਬਿਲਕੁਲ, ਮੇਰੀ ਅੱਜ ਵੀ ਹੁਣੇ ਡਿਸਟ੍ਰਿਕਟ ਰੈਵਨਿਊ ਅਫਸਰ ਡੀਆਰਓ ਸਾਹਿਬ ਨਾਲ ਗੱਲ ਹੋਈ ਹੈ। ਉਹ ਸਾਨੂੰ ਅਰੇਂਜਮੈਂਟਸ ਕਰਕੇ ਦੇਣਗੇ ਕਿ ਅਸੀਂ ਜਿੱਥੇ ਲਾਸਟ ਜਿੱਥੇ ਕੋਈ ਵੀ ਨਹੀਂ ਪਹੁੰਚ ਪਾ ਰਿਹਾ ਉੱਥੋਂ ਤੱਕ, ਮਤਲਬ ਵੀ are not ਸ਼ੋਰ ਕਿ ਅਸੀਂ ਆਪ ਉੱਥੇ ਜਾ ਪਾਣਾ ਨਹੀਂ ਜਾਣਾ, ਲੇਕਿਨ administration will provide us this arrangement, ਸਾਨੂੰ ਅਰੇਂਜਮੈਂਟ ਕਰਕੇ ਦਊਗੀ ਵੀ ਸਾਡਾ ਜਿਹੜਾ ਵੀ ਅੱਜ ਸਮਾਨ ਜਾ ਰਿਹਾ ਉਹ ਐਂਡ ਯੂਜ਼ ਤੱਕ, ਉਸ ਘਰਾਂ ਤੱਕ ਪਹੁੰਚੇ ਜਿੱਥੇ ਦੀ ਲੋੜ ਹੈ।
ਅ, ਤੁਸੀਂ ਵੀ ਸਿੱਖ ਹੋ, ਇੱਕ ਇੱਕ ਸਾਡਾ ਪੰਜਾਬ ਰੰਗਲਾ ਪੰਜਾਬ ਹੈ, ਕੀ ਕਹਿਣਾ ਚਾਹੋਗੇ? ਮੁੜ ਫਿਰ ਰੰਗਲਾ ਪੰਜਾਬ ਬਣ ਪਾਏਗਾ ਸਾਡਾ?
ਜੀ। ਗੁਰੂ ਰਾਮਦਾਸ ਦੀ ਨਗਰੀ 'ਚ ਖੜੇ ਆ, ਦੋ ਰਾਏ ਹੈ ਹੀ ਨਹੀਂ ਆ, ਦੋ ਸੌ ਪਰਸੈਂਟ ਰੰਗਲਾ ਪੰਜਾਬ ਦੁਬਾਰਾ ਬਣ ਪਾਏਗਾ। ਸਿੱਖੀ ਤੋਂ ਉੱਠ ਉੱਠ ਕੇ ਮੈਂ ਇੱਕ ਗੱਲ ਕਰਨਾ ਚਾਹੁੰਦਾ ਵੀ ਪੰਜਾਬ ਨੈਸ਼ਨਲ ਬੈਂਕ, ਪੰਜਾਬ 'ਚ ਅੱਜ ਹੜ੍ਹ ਦੀ ਮਾਰ ਪਈ ਹੈ ਤੇ ਮੈਂ ਪਹਿਲਾਂ ਵੀ ਕਈ ਜਗ੍ਹਾ ਕਹਿ ਸਕਦਾ ਵੀ ਪੰਜਾਬ ਨੈਸ਼ਨਲ ਬੈਂਕ ਦਾ ਸਿਰ ਤਾਜ ਹੀ ਪੰਜਾਬ ਹੈ ਤੇ ਪੰਜਾਬ ਨੈਸ਼ਨਲ ਬੈਂਕ 'ਚ ਬਾਕੀ ਆਰਗੇਨਾਈਜੇਸ਼ਨਾਂ ਨਾਲੋਂ ਪਹਿਲਾਂ ਇਹ ਉਦਮ ਉਠਾਇਆ ਹੈ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੈਠੇ ਹਾਂ ਜੀ। ਜੇ ਉਹਨਾਂ ਨੇ ਅੱਜ ਦੁੱਖ ਵਿਖਾਏ ਨੇ ਤੇ ਮੈਨੂੰ ਲੱਗਦਾ ਵੀ ਜੋ ਕਰੰਟ ਸਿਨੈਰੀਓ ਪਹਿਲਾਂ ਸੀ ਉਹ ਤੋਂ ਬਹੁਤ ਵਧੀਆ, ਜਿੰਨਾ ਕਿ ਸਾਨੂੰ ਬਾਕੀ ਐਨ ਜੀ ਓਸ ਤੋਂ ਵੀ ਜਾਂ ਬਾਕੀ ਜਿੰਨੇ ਵੀ ਆਪਣੀ ਜਥੇਬੰਦੀਆਂ ਦੇ ਨਾਲ ਲੱਗੀਆਂ ਨੇ, ਅਸੀਂ ਪਹਿਲਾਂ ਨਾਲੋਂ ਵੀ ਵਧੀਆ ਅਤੇ ਹੱਸਦਾ ਵਸਦਾ ਪੰਜਾਬ ਦੁਬਾਰਾ ਜਲਦੀ ਦੇਖਾਂਗੇ ਜੀ।
ਮੰਨਦੇ ਆ ਕਿ ਸਿੱਖ ਕੌਮ ਹੀ ਆ ਜਿਹੜੀ ਇੱਕ ਭਰਾਵਾਂ ਦੀ ਬਾਂਹ ਫੜਦੀ ਸਿੱਖ ਸਿੱਖ ਦੀ।
ਇਹਦੇ ਵਿੱਚ ਨਹੀਂ ਮੈਂ ਕਹਿ ਸਕਦਾ ਜੀ। ਹੁਣ ਜੇ ਮੈਂ ਪੰਜਾਬ ਨੈਸ਼ਨਲ ਬੈਂਕ ਦੀ ਗੱਲ ਕਰਾਂ ਤੇ ਸਾਡੇ ਕੋਲ ਇੱਕ ਕੌਮੀ ਭਾਈਚਾਰੇ ਦੀ, ਦੇਖੋ ਬਾਕੀ ਵੀ ਆਲੇ ਦੁਆਲੇ ਬੜਾ ਕੁਛ ਹੈ, ਰਿਲੀਜਨ ਵਾਈਜ਼ ਨਹੀਂ ਇਹਦੀ ਸਟੇਟਮੈਂਟ ਦੇ ਸਕਦੇ, ਸਰ ਦਾ ਰਿਲੀਜਨ ਕੁਛ ਹੋਰ ਹੈ, ਠੀਕ ਨਹੀਂ? ਉਹ ਕਹਿੰਦੇ ਨਾ ਵੀ ਅਵਲ ਅੱਲਾ ਨੂਰ ਉਪਾਇ ਕੁਦਰਤ ਕੇ ਸਭ ਬੰਦੇ, ਕੁਦਰਤ ਵਾਲੀ ਗੱਲ ਹੈ ਕਿ ਅਸੀਂ ਇੱਥੇ ਰਿਲੀਜਨ, ਕਾਸਟ, ਜੈਂਡਰ, ਸਟੇਟਸ ਸਾਰਿਆਂ ਨੂੰ ਛੱਡ ਕੇ ਕਾਮਨ ਪਲੇਟਫਾਰਮ ਤੋਂ,
ऐसा है, मानवीयता हमारा रिलीजन है और कुछ नहीं।
ਬਿਲਕੁਲ ਹਿਊਮੈਨਿਟੀ ਦੇ ਬੇਸਿਸ ਦੇ ਉੱਤੇ ਅਸੀਂ ਕਰ ਰਹੇ ਹਾਂ।
हम लोग जो भी कार्य कर रहे हैं मानवीय वैल्यू के लिए, मानवीय मूल्य के लिए कर के तहत कर रहे हैं।
ਅਗਰ ਹੋਰ ਵੀ ਜ਼ਰੂਰਤ ਹੋਈ ਤਾਂ ਤੁਹਾਡੇ ਵੱਲੋਂ ਰਾਸ਼ਨ ਹੋਰ ਵੀ ਭੇਜਿਆ ਜਾਊਗਾ ਪੰਜਾਬ ਨੈਸ਼ਨਲ
ਹੰਡਰਡ ਪਰਸੈਂਟ ਜੀ, ਜਿੱਦਾਂ ਸਰ ਨੇ ਕਮਿਟਮੈਂਟ ਦਿੱਤੀ ਹੈ, ਅਸੀਂ ਅੱਗੇ ਵੀ ਆਉਣ ਵਾਲੇ ਸਮੇਂ ਤੇ ਇਹ ਸੇਵਾ ਹਮੇਸ਼ਾ ਨਿਭਾਉਂਦੇ ਰਵਾਂਗੇ ਜੀ।
ਜਾਊਗਾ ਜਿਹੜੇ ਅੱਜ ਹੜ੍ਹ ਪੀੜਤ ਲੋਕ।
ਮੈਂ ਅੰਕਿਤ ਨਈਅਰ, ਪੰਜਾਬ ਨੈਸ਼ਨਲ ਬੈਂਕ ਤੋਂ ਪੀਐਨਬੀ ਸਟਾਫ ਯੂਨੀਅਨ ਦਾ ਵੀ ਮੈਂ ਰੀਜਨਲ ਸੈਕਟਰੀ ਹਾਂ। ਸਾਡਾ ਜਿਹੜਾ ਅੱਜ ਦਾ ਉਪਰਾਲਾ ਵੈ, ਉਹ ਇਹੀ ਹੈ ਕਿ ਜਿਹੜੇ ਸਾਡੇ ਵੀਰ ਭਰਾ, ਭੈਣ, ਮਾਵਾਂ ਹੜ੍ਹ ਕਾਰਨ ਪੀੜਿਤ ਹੋਏ ਨੇ, ਉਹਨਾਂ ਤੱਕ ਰਾਸ਼ਨ ਸਮੱਗਰੀ ਜਾਂ ਦੂਸਰਾ ਜਿਹੜਾ ਅਸੀਂ ਉਪਰਾਲਾ ਕੀਤਾ ਹੈ ਕਿ ਜਿਹੜਾ ਡਰਾਫਟ ਦੀ ਫਾਰਮ ਦੇ ਵਿੱਚ ਡੀਸੀ ਐਡਮਿਨਿਸਟ੍ਰੇਸ਼ਨ ਨੂੰ ਅਮਾਊਂਟ ਪਹੁੰਚਾਈ ਗਈ ਹੈ, ਜਿਹੜੇ ਕਿ ਇਨ ਐਡੀਸ਼ਨ ਟੂ ਇਸ ਰਾਸ਼ਨ ਤੋਂ ਹੋਰ ਵੀ ਬੜੀਆਂ ਜ਼ਰੂਰਤਾਂ ਨੇ ਜਿਹੜੀਆਂ ਉੱਥੇ ਗਰਾਊਂਡ ਲੈਵਲ 'ਤੇ ਨਜ਼ਰ ਆ ਰਹੀਆਂ ਨੇ, ਕਰਨ ਵਾਲਾ ਕੰਮ ਆ। ਸਾਨੂੰ ਇਹੀ ਹੈ ਕਿ ਜਿਹੜੀ ਚੀਜ਼ ਸਾਡੇ ਅੰਮ੍ਰਿਤਸਰ ਤੋਂ ਪੰਜਾਬ ਨੈਸ਼ਨਲ ਬੈਂਕ ਦੇ EMPLOYEES ਨੇ ਵਲੰਟਰੀਲੀ ਕੰਟਰੀਬਿਊਟ ਕਰਕੇ without any if and but, ਜਿਹੜੇ ਵੀਰ ਨੂੰ ਜਿਹਨੂੰ ਵੀ ਕਿਹਾ ਗਿਆ, ਸਟਾਫ ਮੈਂਬਰ ਨੂੰ, ਜਿਨ੍ਹਾਂ ਤੱਕ ਮੈਸੇਜ ਪਹੁੰਚਿਆ, ਵਰਬਲੀ ਨਹੀਂ ਵੀ ਕਿਹਾ ਗਿਆ, ਉਹ ਵੀ ਆਟੋਮੈਟਿਕਲੀ ਆਪੇ ਆਪਣੀ ਸ਼ਰਧਾ ਅਨੁਸਾਰ ਉਹਨਾਂ ਨੇ ਅਕਾਊਂਟ ਦੇ ਵਿੱਚ ਪੈਸੇ ਪਾਏ। ਅਤੇ ਉਹ ਪੈਸੇ ਦਾ ਸਾਨੂੰ ਇਹੀ ਹੈ ਕਿ ਐਂਡ ਯੂਜ਼ ਤੱਕ ਪ੍ਰੋਪਰ ਯੂਜ਼ ਹੋਵੇ, ਜਿੱਥੇ ਜਿਹੜੇ ਵੀਰ ਭਰਾ ਨੂੰ ਲੋੜ ਆ, ਖੇਤਾਂ ਦੇ ਵਿੱਚ ਆ, ਘਰਾਂ ਦੇ ਵਿੱਚ ਆ, ਜਿਹੜੇ ਸਮਾਨ ਦੀ ਲੋੜ ਹੈ, ਉਹ ਉੱਥੇ ਤੱਕ ਪਹੁੰਚਾਇਆ ਜਾਵੇ। ਕੱਲ੍ਹ ਇੱਕ ਡਰਾਫਟ ਹੈਂਡਸਮ ਅਮਾਊਂਟ ਦਾ ਦੇ ਦਿੱਤਾ ਗਿਆ ਵਾ ਸਾਡੇ ਸਰਕਲ ਹੈੱਡ ਵੱਲੋਂ, ਜਿਹੜੀ ਕਿ ਕੰਟਰੀਬਿਊਸ਼ਨ ਸਾਡੇ ਪੀ ਐਨ ਬੀ EMPLOYEES ਨੇ ਕੀਤੀ ਸੀ ਉਹਦੇ ਵਿੱਚੋਂ। ਅਤੇ ਅੱਜ ਹੁਣ ਇਹ ਟਰੋਲੀ ਪਿੱਛੇ ਖੜ੍ਹੀ ਹੈ, ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਸਾਰਾ ਜ਼ਰੂਰਤ ਦਾ ਸਮਾਨ, ਜਿਹਦੇ ਵਿੱਚ ਆਟਾ, ਚਾਵਲ, ਦਾਲ, ਐਵਰੀਥਿੰਗ, ਮਤਲਬ ਇੱਕ ਬੈਗ ਦੇ ਵਿੱਚ ਪੈ ਕੇ ਹਰ ਇੱਕ ਨੂੰ ਮਿਲੇਗੀ। ਆਲਮੋਸਟ ਤਿੰਨ ਸੌ ਦੇ ਆਸ-ਪਾਸ ਇਹ ਬੈਗ ਬਣੇ ਹੋਏ ਆ ਜਿਹੜੇ ਉੱਥੇ ਗਰਾਊਂਡ ਲੈਵਲ 'ਤੇ ਪਹੁੰਚ ਕੇ। ਅਤੇ ਅਸੀਂ ਚਾਹੁੰਦੇ ਹਾਂ, ਅਸੀਂ ਜਿੱਥੇ ਸਰਕਾਰ ਵੀ ਚਾਹੁੰਦੀ ਹੈ ਸਾਡੀ ਡਿਊਟੀ ਲਾਉਣੀ, ਅਸੀਂ ਵਲੰਟਰੀਲੀ ਵੀ ਜਾ ਕੇ ਗਰਾਊਂਡ ਲੈਵਲ 'ਤੇ ਜਾ ਕੇ ਕੰਮ ਕਰਨਾ ਚਾਹਾਂਗੇ। ਉਹਨਾਂ ਤੱਕ ਜਿਹੜੀ ਚੀਜ਼ ਪਹੁੰਚਾਉਣੀ ਹੈ, ਅਸੀਂ ਪਰਸਨਲੀ ਵੀ ਪਹੁੰਚਾਵਾਂਗੇ।
ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।